ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਤੇ ਗਾਇਕ Mika Singh ਦੇ ਵੱਲੋਂ ਬਿਆਨ ਦਿੱਤਾ ਗਿਆ। ਸੋਧਾ ਲਾਉਣ ਵਾਲੇ ਨਿਹੰਗ ਸਿੰਘਾਂ ਤੇ Mika Singh ਦਾ ਨਿਸ਼ਾਨਾ ਵੇਖਣ ਨੂੰ ਮਿਲਿਆ। ਸ਼ਰਮ ਆਉਣੀ ਚਾਹੀਦੀ ਹੈ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਨੂੰ। ਯੋਧੇ ਕਦੇ ਨਿਹੱਥੇ ਔਰਤਾਂ ਤੇ ਬੱਚਿਆਂ ਤੇ ਹੱਥ ਨਹੀਂ ਚੁੱਕਦੇ। ਜੇ ਤੁਸੀਂ ਐਨੇ ਦਲੇਰ ਹੋ ਤਾਂ ਬਾਕੀ ਅੱਤਿਆਚਾਰ ਵੀ ਰੋਕ ਕੇ ਵਿਖਾਓ। ਇਹ ਕਿਹੜੇ ਪਾਸੇ ਤੁਰ ਪਏ ਹੋ ਤੁਸੀਂ ਲੋਕ? ਸ਼ਰਮ ਆਉਣੀ ਚਾਹੀਦੀ ਹੈ। ਪੰਜਾਬ ਅੰਦਰ ਬਦਮਾਸ਼ਾਂ ਦਾ ਸੋਧਾ ਲਗਾ ਕੇ ਵਿਖਾਓ। ਬਹੁਤ ਗੰਦੇ ਗੰਦੇ ਲੋਕ ਬੈਠੇ ਨੇ ਪੰਜਾਬ ਦੇ ਅੰਦਰ, ਉਹਨਾਂ ਦਾ ਸੋਧਾ ਲਗਾਓ। ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ, ਅਜਿਹੇ ਲੋਕਾਂ ਨੂੰ ਕਾਬੂ ਕਰੋ। ਪੰਜਾਬ ਨੂੰ ਅੱਗੇ ਵਧਾਉਣ ਦੀ ਲੋੜ ਹੈ, ਪਿੱਛੇ ਨਹੀਂ ਲੈ ਕੇ ਜਾਣਾ। ਮੈਂ ਬਾਬਾ ਹਰਜੀਤ ਸਿੰਘ ਦੇ ਨਾਲ ਖੜਾ। ਤਾਂ ਗਾਇਕ ਮੀਕਾ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਦਰਅਸਲ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਜਿਸ ਹਿਸਾਬ ਦੇ ਨਾਲ ਲੱਚਰਤਾ ਫੈਲਾਉਣ ਨੂੰ ਲੈ ਕੇ ਕਤਲ ਕੀਤਾ ਗਿਆ, ਹੁਣ ਉਸ ਦੇ ਲਈ ਜੋ ਗਾਇਕ ਮੀਕਾ ਬੋਲੇ ਨੇ, ਉਹਨਾਂ ਕਿਹਾ ਕਿ ਜੋ ਨਿਹੰਗ ਸਿੰਘ ਹੁੰਦੇ ਨੇ, ਜੋ ਯੋਧੇ ਹੁੰਦੇ ਨੇ, ਉਹ ਕਦੇ ਵੀ ਨਿਹੱਤੇ ਔਰਤਾਂ ਤੇ ਬੱਚਿਆਂ ਦੇ ਹੱਥ ਨਹੀਂ ਚੁੱਕਦੇ। ਜੇ ਤੁਸੀਂ ਐਨੇ ਦਲੇਰ ਹੋ ਤਾਂ ਬਾਕੀ ਅੱਤਿਆਚਾਰ ਨੂੰ ਰੋਕ ਕੇ ਵਿਖਾਓ। ਇਹ ਤੁਸੀਂ ਕਿਹੜੇ ਪਾਸੇ ਤੁਰ ਪਏ ਹੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਪੰਜਾਬ ਦੇ ਅੰਦਰ ਬਦਮਾਸ਼ਾਂ ਦਾ ਸੋਧਾ ਲਗਾ ਕੇ ਵਿਖਾਓ, ਫਿਰ ਮੰਨੀਏ। ਬਹੁਤ ਗੰਦੇ ਗੰਦੇ ਲੋਕ ਪੰਜਾਬ ਦੇ ਵਿੱਚ ਬੈਠੇ ਨੇ, ਉਹਨਾਂ ਦਾ ਸੋਧਾ ਲਗਾਓ।
ਅਤਿਆਚਾਰ ਹੋ ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ, ਮਤਲਬ ਫੱਟੇ ਚੱਕ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ Mika Singh ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ। ਸ਼ਾਬਾਸ਼। ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਦੇ ਹਾਂ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜ੍ਹੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ। ਚੱਕਦੇ ਕੋਈ ਬੰਦਾ ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ ਉਹ ਕੌਮ ਕਰ ਕੀ ਰਹੀ ਵਿਚਾਰੀ। ਐਨੇ ਤੁਸੀਂ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ ਨੂੰ ਜਾ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ। ਬਹੁਤ ਸਾਰੇ ਹੋਰ ਅੱਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ। ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ? ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਵੀ ਇਨਫਲੂਐਂਸਰ ਨੂੰ ਫੜਾਂਗੇ ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ, ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧਾ ਲਾਤਾ। ਵਾਹ ਸ਼ਾਬਾਸ਼। ਇਹ ਸਾਡੀ ਉਹ ਕੌਮ ਹੈ ਜਿਹੜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ। ਕੋਵਿਡ 'ਚ ਬੜੀ ਹੈਲਪ ਕੀਤੀ ਹੈ। ਇਹ ਸੋਧੇ ਲਾਣੇ ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ, ਗੁੰਡਿਆਂ ਨੂੰ ਮਾਰੋ, ਬਹੁਤ ਸਾਰੇ ਬਦਮਾਸ਼ ਘੁੰਮ ਰਹੇ ਪੰਜਾਬ 'ਚ। ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ। ਇੱਕ ਔਰਤ ਨੂੰ ਦੋ ਨਿਹੰਗ ਸਿੰਘ ਮਾਰ ਰਹੇ ਆ, ਵਾਹ ਜੀ ਵਾਹ। ਇੱਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ।
ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ, ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਤਾ, ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ, ਸੋਧਾ ਲਾਤਾ ਦੋ ਬੰਦਿਆਂ ਨੇ। ਵਰਲਡ 'ਚ ਜਿੰਨੇ ਵੀ ਸਿੰਘ ਨੇ, ਜਿੰਨੇ ਵੀ ਸਿੱਖ ਨੇ, ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ, ਸਾਰਿਆਂ ਲਈ। ਤੁਸੀਂ ਚੰਗਾ ਕੰਮ ਕੀਤਾ ਵੀ, ਸੁਧਾਰੋ ਭਰਾਵਾ ਆਪਣੇ ਆਪ ਨੂੰ। ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ। ਠੀਕ ਹੈ, ਗਲਤ ਹੈਗੀ ਹੈ, ਚਾਰ ਚਪੇੜਾਂ ਮਾਰ ਦਿਓ, ਕੰਪਲੇਨ ਕਰ ਦਿਓ, ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ। ਦੌੜ ਫਿੱਟੇ ਮੂੰਹ ਤੁਹਾਡਾ। ਔਰ ਮੈਂ ਪੰਜਾਬ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ। ਅਸੀਂ ਪੰਜਾਬ ਦਾ ਨਾਮ ਅੱਗੇ ਵਧਾਉਣਾ, ਨਾ ਕਿ ਪਿੱਛੇ ਲੈ ਕੇ ਜਾਣਾ। ਸਾਡਾ ਪੰਜਾਬ ਕਾਹਦੇ ਲਈ ਹੈ? ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ, ਬਹਾਦਰੀ ਕਰਦੇ ਆਏ, ਦੇਸ਼ ਨੂੰ ਬਚਾਉਂਦੇ ਆਏ। ਹਰ ਮਜ਼ਲੂਮ ਤੇ ਜੇ ਕੋਈ ਅੱਤਿਆਚਾਰ ਹੁੰਦਾ, ਅਸੀਂ ਖੜ੍ਹੇ ਹੁੰਦੇ ਹਾਂ। ਤੇ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ। ਸਾਡਾ ਕੋਈ ਹੱਕ ਨਹੀਂ ਬਣਦਾ ਅਸੀਂ ਕਿਸੇ ਦੀ ਜਾਨ ਲਈਏ। ਉਹਦੇ ਲਈ ਪੁਲਿਸ ਬੈਠੀ ਹੈ, ਕਾਨੂੰਨ ਬੈਠਾ ਹੈ, ਆਪਣੇ ਹੱਥ 'ਚ ਕਾਨੂੰਨ ਲਈ ਜਾਓ ਤੁਸੀਂ। ਸੋ ਪਲੀਜ਼ ਇਸ 'ਤੇ ਤੁਸੀਂ ਸਹੀ ਢੰਗ ਨਾਲ, ਸੀਰੀਅਸ ਵੇ ਨਾਲ ਇਸ ਨੂੰ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ। ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ, ਜੋ ਵੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ, ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ।